ਬ੍ਰੇਕ ਦੱਬਿਓ, ਚੱਕੋ ਮਾੜੀ ਮੋਟੀ ਬੈਟਰੀ।
ਜਮੀ ਲੋ ਆ।
ਜਮੀ ਲੋ।
ਚਲੋ, ਬੈਟਰੀ ਲੋ ਆ। ਆਹ ਦੇਖੋ, ਚੀਜ਼ ਬੜੀ ਘੈਂਟ ਬਣਾਈ ਆ। ਆਹ ਜਿਹੜੇ ਐਡਜਸਟ ਹੋ ਸਕਦੇ ਕੂਹਣੀ ਹਿਸਾਬ ਨਾਲ, ਜਿੰਨੀ ਕਿ ਇਹ ਸ਼ੀਟ ਆ ਜਿਹੜੀ ਇੱਥੋਂ ਅੱਗੇ ਪਿੱਛੇ ਹੋਣੀ ਹੈ। ਤੇ ਆਹ ਸਕਰੀਨ ਹੈ, ਮੀਟਰ ਇੱਥੇ ਹੋ ਗਿਆ, ਮਿਊਜ਼ਿਕ ਸਿਸਟਮ ਉੱਥੇ ਹੋ ਗਿਆ, YouTube ਦੇਖਣ ਵਾਸਤੇ ਸਾਰਾ ਕੁਝ ਸਕਰੀਨ ਲੱਗੀ ਹੋਈ ਹੈ। ਆਟੋਮੈਟਿਕ ਹੈ, ਟੌਪ ਮਾਡਲ ਹੈ ਇਹ, ਠੀਕ ਹੈ। ਔਰ ਇਹ ਸਿਰਫ ਸਕਰੀਨ ਦੇ ਵਿੱਚ ਲੋਗੋ ਆਊਗਾ। ਆ ਮਿਊਜ਼ਿਕ ਕੰਟਰੋਲ, ਆ ਹਾਰਨ, ਏਅਰ ਬੈਗ ਦਿੱਤਾ ਹੋਇਆ। ਉੱਪਰੋਂ ਦੇਖ ਲਓ, ਆਹ ਦੇਖੋ, ਹਰ ਇੱਕ ਕੱਲੀ ਕੱਲੀ ਚੀਜ਼ ਦੇ ਵਿੱਚ ਇਹਨਾਂ ਨੇ ਦਿਖਾਈ ਹੋਈ ਹੈ ਕਲਾਕ੍ਰਿਤੀ। ਆਹ ਦੇਖੋ, ਜੇ ਸੂਰਜ ਜ਼ਿਆਦਾ ਨਹੀਂ ਮੈਂ ਆਹ ਸੀਸਾ ਹੋ ਗਿਆ, ਸੀਸੇ ਤੇ ਵੀ ਉਰੇ ਲਾਈਟ ਦਿੱਤੀ ਹੋਈ ਹੈ, ਠੀਕ ਹੈ। ਅੰਦਰੋਂ ਦੇਖੋ, ਖੁੱਲੀ ਡੁੱਲੀ ਆ। ਆਹ ਮਿਰਰ ਕੰਟਰੋਲ, ਟਾਕੀਆਂ, ਕੱਲੀ ਕੱਲੀ ਚੀਜ਼ ਮਜ਼ਬੂਤੀ ਤੁਸੀਂ ਦੇਖੋ। ਬਹੁਤ ਜ਼ਿਆਦਾ ਬੁਕਿੰਗ ਹੋ ਰਹੀ ਹੈ। ਆਹ ਦੇਖੋ ਚੀਜ਼, ਗਲਾਸ ਧਰਨ ਨੂੰ। ਆਹ ਸਾਰਾ ਸਨਰੂਫ ਹੈ। ਬੈਟਰੀ ਲੋਅ ਆ, ਨਹੀਂ ਤੇ ਚਲਾ ਕੇ ਦਿਖਾਉਂਦੇ। ਆਹ ਲਾਈਟ ਆ ਉਰੇ ਸਪੈਸ਼ਲ ਪਿੱਛੇ ਵਾਲਿਆਂ ਵਾਸਤੇ, ਦੋ ਲਾਈਟਾਂ, ਹੈਂਡਲ, ਏਅਰ ਬੈਗ, ਉੱਥੇ ਵੀ ਏਅਰ ਬੈਗ। ਸੇਫਟੀ ਪਰਪਸ ਪੂਰਾ ਫੁੱਲ ਰੱਖਿਆ ਹੋਇਆ। ਬਾਕੀ ਆਹ ਇੱਕ ਜੇਬ ਇੱਥੇ ਆ, ਦੋ ਇੱਥੇ ਮੋਬਾਈਲ ਰੱਖਣ ਨੂੰ। ਆ ਯੂ ਐਸ ਬੀ ਆਪਣਾ ਕੀ ਕਹਿੰਦੇ ਨੇ ਚਾਰਜਿੰਗ ਵਾਸਤੇ, ਠੀਕ ਹੈ। ਆ ਏਸੀ ਵਾਲਾ ਪਿੱਛੇ ਬਲੋਰ। ਨਜ਼ਾਰੇ ਬੰਨੇ ਪੈਣੇ ਗੱਡੀ ਦੇ। ਵਾਹ, ਕੀ ਬਾਤ ਹੈ। ਲੈਦਰ ਦੀ ਜਿਹੜੀ ਕੁਆਲਿਟੀ ਹੈ ਨਾ, ਫਿਨਿਸ਼ਿੰਗ, ਰੂਹ ਲੱਗੀ ਹੋਈ ਹੈ ਬਣਾਉਣ ਚ ਗੱਡੀ ਨੂੰ। ਕਾਰੀਗਰੀ ਨਹੀਂ ਹੈਗੀ ਕੱਲੀ, ਰੂਹ ਰੂਹ ਵੀ ਨਾਲ ਫੂਕੀ ਹੋਈ ਹੈ। ਦੇਖੋ ਪਿੱਛੋਂ ਵਾਲੀ ਜਿਹੜੀ ਸਪੋਰਟਸ ਲੁੱਕ ਬਣਦੀ ਹੈ ਨਾ, ਦੇਖ ਲਾਈਟਾਂ। ਅ ਬੂਟ ਸਪੇਸ ਦੇਖੋ ਵੀ, ਮਤਲਬ ਕਈ ਵਾਰ ਨਾ ਡੈਕ ਡੁੱਕ ਲਾ ਕੇ ਬੰਦਾ ਨੱਚਣ ਲੱਗ ਜਾਂਦਾ, ਤਾਂ ਇੱਥੇ ਲਾਈਟਾਂ ਲੱਗੀਆਂ ਨੇ ਵੀ ਇਹ ਜੇ ਬੰਦ ਹੋ ਜੇ ਤਾਂ ਵੀ ਕੋਈ ਚੱਕਰ ਨਹੀਂ। ਦੇਖੋ, ਆਟੋਮੈਟਿਕ ਹੈ ਇਹ ਵੀ, ਸੁੱਚ ਦੀ ਆ ਜੈਕ ਲੱਗੇ ਹੋਏ ਨੇ, ਸੁੱਚ ਦੀ ਜਾਂਦੀ ਆ ਉੱਪਰ ਨੂੰ ਟਾਕੀ। ਬੂਟ ਸਪੇਸ ਦੇਖੋ ਤੁਸੀਂ ਕਿੰਨਾ, ਡਿੱਗੀ ਪੂਰੀ ਖੁੱਲੀ ਆ। ਇੱਥੇ ਵੀ ਸਪੀਕਰ ਲੱਗੇ ਹੋਏ ਨੇ। ਆਹ ਇਹਦੇ ਵਿੱਚ ਇਹਦਾ ਟੂਲ ਹੈ ਜਿਹੜਾ ਹੁਣ ਟਾਇਰ ਟੂਰ ਬਦਲਣ ਵਾਸਤੇ, ਟਾਇਰ ਇਹਨਾਂ ਨੇ ਥੱਲੇ ਦਿੱਤਾ ਹੋਇਆ।
ਆ ਬਾਰਾਂ ਵੋਲਟ ਦਾ ਇੱਥੇ ਜੇ ਕੁਛ ਲਾਉਣਾ ਹੈ, ਦੇਖ ਸੁੱਖ, ਬਾਰਾਂ ਵੋਲਟ ਉਰੇ ਵੀ ਸਾਰਾ ਕੁਝ ਦਿੱਤਾ ਹੋਇਆ, ਦੇਖ ਪਿੱਛੇ ਵੀ।
ਚਾਰਜ ਪੁਆਇੰਟ ਨੇ।
ਇਹਨੂੰ ਮਤਲਬ ਇੱਕ ਕਮਰੇ ਵਾਂਗੂ ਦ- ਦਿਖਾਇਆ ਹੋਇਆ। ਸਪੀਕਰ ਲੱਗਿਆ ਹੋਇਆ ਸਪੈਸ਼ਲ, J B L ਦੇ ਸਪੀਕਰ ਨੇ, ਠੀਕ ਹੈ।
ਹੂੰ।
ਤੇ ਖਾਣਾ ਪੀਣਾ, ਹਾਂ, ਚਾਹ ਚੂ ਬਣਾਉਣਾ ਇੱਥੋਂ ਤੁਸੀਂ ਕਰੰਟ ਲੈ ਸਕਦੇ ਤੋਂ।
ਇਹਦੇ ਜਿਵੇਂ ਕੋਈ ਚਾਹ ਚੂ ਚਾਹ ਕੌਫੀ ਪੀਣੀ ਆ।
ਆਹ ਉਰੇ ਟੰਗਣ ਨੂੰ ਲਿਫਾਫੇ ਦੇਖ, ਤਿੰਨ ਕਿਲੋ ਤੱਕ ਤੁਸੀਂ ਲਿਫਾਫਾ ਟੰਗ ਸਕਦੇ ਹੋ, ਕੀਲੀ ਦਾ ਸਾਰਾ ਕੁਝ ਲਿਖਿਆ ਹੋਇਆ।
ਤਿੰਨ ਕਿਲੋ ਇੱਧਰ, ਤਿੰਨ ਕਿਲੋ ਇੱਧਰ।
ਹਾਂ, ਤੂੰ ਲਾ ਲਾ। ਬਾਕੀ ਆਹ ਦੇ ਸਿਸਟਮ, ਇਹ ਜਦੋਂ ਐਂ ਕਰਕੇ ਬੰਦ ਹੋ ਜੀ। ਲੈ ਹੈਂ, ਲੈ ਕਿਉਂ ਉੱਪਰ ਅੱਡ ਸਮਾਨ ਰੱਖ ਸਕਦੇ ਹੋ ਤੁਸੀਂ, ਰੂਫ ਬਣ ਗਿਆ।
ਇਹ ਰੂਫ ਬਣ ਗਿਆ।
ਆਹ ਦੇਖ, ਇੱਥੋਂ ਇੱਥੋਂ ਦੱਬੋ ਥੱਲੇ ਆਪ ਹੀ ਬੰਦ ਹੋ ਜੂ, ਠੀਕ ਹੈ। ਇਹ 'ਚ ਰੂਹ ਫੂਕੀ ਹੋਈ ਹੈ ਮਜ਼ਬੂਤੀ। ਘੋੜਾ ਦੇਖੋ, ਨਿਗਾਹ ਦਿਖਾਵਾਂ ਤੁਹਾਨੂੰ। ਕਿਉਂ
ਆਹ ਦੇਖਾ ਗਲਾਸ ਕਿੰਨਾ ਹੋਣਾ ਗਲਾਸ।
ਹੂੰ ਇਹ ਜਿਹੜੀ ਪਹਿਲਾਂ ਵਾਲੀ ਸੀਰਾ ਸੀ, ਉਹਦੇ ਹਿਸਾਬ ਨਾਲ ਵੀ ਇਹਨਾਂ ਨੇ ਥੋੜੀ ਲੰਬਾਈ ਦਿਖਾਈ ਹੈ ਸ਼ੀਸ਼ੇ ਦੀ ਉਰੇ।
ਹੂੰ।
ਇਹ ਉਹਦੇ ਨਾਲੋਂ ਲੰਬੀ ਵੀ ਆ ਥੋੜੀ ਜਿਹੀ ਮੈਨੂੰ ਲੱਗਦਾ, ਕਿ ਨਹੀਂ ਲੱਗ ਰਹੀ ਆ, ਥੋੜੀ ਜਿਹੀ ਲੰਬੀ ਲੱਗਦੀ ਹੈ। ਟਾਇਰ ਵੀ ਵੱਡਾ ਹੈ। ਟਾਇਰ ਕਿੰਨੇ ਨੰਬਰ ਆ? ਉੱਨੀ ਨੰਬਰ ਟਾਇਰ ਨੇ। ਉੱਥੋਂ ਬੰਦ ਹੁੰਦੀ ਆ ਸੁੱਚ ਤੇ ਆ। ਫਿਰ ਹੁਣ ਬੈਟਰੀ ਲੋ ਹੈ। ਬਹੁਤ ਜ਼ਿਆਦਾ ਬੁਕਿੰਗ ਹੋ ਰਹੀ ਹੈ।
ਧਾਕੜ ਜਿਹੀ ਲੱਗਦਾ ਪੂਰੀ ਨਾ।
ਫੁੱਲ ਗ੍ਰੇਸਫੁਲ। ਟਾਟਾ ਨੇ ਆਪਦਾ ਦਿਖਾਤਾ ਜਾਦੂ। ਆ ਦੇ ਪੱਖਾ ਕੰਟਰੋਲ ਕਰਨਾ ਉਰੋਂ। ਹੂੰ ਇੱਧਰ ਬੈਠ ਕੇ ਕਮਾਲ ਹੀ ਕਰੀ ਪਈ ਹੈ ਯਾਰ।
ਹੂੰ।
ਕਿੱਥੇ ਕਿੱਥੇ ਬਟਨ ਲਾਤੇ। ਇਹ ਆਹ ਉਹਦੇ ਨਾਲ ਹੁੰਦੀ ਆ ਨਾ ਉਹ ਨੀਵੀਂ, ਤੇ ਅੱਗੇ ਇਹ ਇਹ ਆਟੋ- ਉਹਦੇ ਨਾਲ ਆ, ਹੱਥ ਨਾਲ ਮੈਨੂਅਲ। ਦੇਖੋ ਉਹਦੀ ਉੱਚੀ ਲਾ ਰੱਖੀ ਆ। ਹਾਂ, ਅੱਛਾ, ਰੱਖਣ ਵਾਸਤੇ ਲਿਫਾਫਾ।
ਅੱਛਾ, ਤੇ ਕਿੱਥੇ ਗੱਡੀ ਚ?
ਲਓ ਜੀ, ਟਾਟਾ ਸੀਰਾ ਗੱਡੀ ਦੇਖਣ ਆਇਆ ਆਪਣਾ ਮਿੱਤਰ, ਬੁਕਿੰਗ ਕਰਾਊਗਾ। ਅੰਦਰੋਂ ਦੇਖੋ, ਕੀ ਬਾਤ ਹੈ। ਆਹ।